ਪੀਆਰਟੀਸੀ ਤੇ ਪਨ ਬੱਸਾਂ ਮੁੜ ਤੋਂ ਹੁਣ ਸੜਕਾਂ ਤੇ ਹੋਣਗੀਆਂ, ਕਿਉਂਕਿ ਉਹਨਾਂ ਦੀ ਜਿਹੜੀ 3 ਦਿਨਾਂ ਹੜਤਾਲ ਸੀ ਉਹ ਅੱਜ ਖਤਮ ਹੋ ਚੁੱਕੀ ਆ। ਹਾਲਾਂਕਿ ਅੱਜ ਹੜਤਾਲ ਦਾ ਦੂਸਰਾ ਦਿਨ ਸੀ, ਪਰ ਫਿਰ ਵੀ ਅੱਜ ਜਿਹੜੀ ਹੜਤਾਲ ਆ ਉਹ ਖਤਮ ਹੋ ਚੁੱਕੀ ਆ, ਕਿਉਂਕਿ ਪਨ ਬੱਸ ਪੀਆਰਟੀਸੀ ਕੱਚੇ ਮੁਲਾਜ਼ਮਾਂ ਨੂੰ ਜਿਹੜੀ ਉਹ ਹੁਣ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਨਾਲ ਜਿਹੜਾ ਮੀਟਿੰਗ ਦਾ ਸੱਦਾ ਆ ਚੁੱਕਿਆ। ਜਿਹੜੀ ਮੀਟਿੰਗ ਦੀ ਗੱਲਬਾਤ ਆ ਉਹ ਹੋ ਚੁੱਕੀ ਆ। 15 ਜਨਵਰੀ ਨੂੰ ਇਹ ਮੀਟਿੰਗ ਰੱਖੀ ਗਈ ਆ। ਪੀਆਰਟੀਸੀ ਮੁਲਾਜ਼ਮਾਂ ਤੇ ਪਨ ਬੱਸ ਮੁਲਾਜ਼ਮਾਂ ਨੂੰ ਜਦੋਂ ਇਸ ਚੀਜ਼ ਦੀ ਜਿਹੜੀ ਸ਼ੋਰਟੀ ਆ ਉਹ ਮਿਲੀ ਆ ਕਿ 15 ਜਨਵਰੀ ਨੂੰ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਗੱਲ ਸੁਣਨਗੇ, ਉਸ ਤੋਂ ਬਾਅਦ ਹੀ ਉਹਨਾਂ ਦੇ ਵੱਲੋਂ ਜਿਹੜੀ ਹੜਤਾਲ ਹੈ ਉਹ ਖਤਮ ਕਰਨ ਦਾ ਜਿਹੜਾ ਐਲਾਨ ਹੈ ਉਹ ਕੀਤਾ ਗਿਆ। ਹਾਲਾਂਕਿ ਇਹਨਾਂ 3 ਰੋਜ਼ਾ ਹੜਤਾਲ ਦੇ ਕਾਰਨ ਜਿਹੜੇ ਮੁਸਾਫਰ ਸੀ ਉਹ ਕਾਫੀ ਜ਼ਿਆਦਾ ਜਿਹੜੇ ਪਰੇਸ਼ਾਨ ਹੁੰਦੇ ਹੋਏ ਦਿਖਾਈ ਦੇ ਰਹੇ ਸੀ। ਤੁਹਾਨੂੰ ਦੱਸ ਦਈਏ ਕਿ ਅੱਜ 43 ਸੈਕਟਰ ਦੇ ਵਿੱਚ ਜਦੋਂ ਜਿਹੜਾ ਚੰਡੀਗੜ੍ਹ ਦਾ ਮੇਨ ਅੱਡਾ ਹੈ, ਜਿੱਥੋਂ ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਪੰਜਾਬ, ਹਰਿਆਣਾ, ਹਿਮਾਚਲ ਨੂੰ ਚੱਲਦੀਆਂ ਨੇ, ਦਿੱਲੀ ਨੂੰ ਚੱਲਦੀਆਂ ਨੇ, ਤਾਂ ਉੱਥੇ ਜਾ ਕੇ ਜਦੋਂ ਪੱਤਰਕਾਰਾਂ ਦੇ ਵੱਲੋਂ ਦੇਖਿਆ ਗਿਆ ਤਾਂ ਜਿਹੜੇ ਕਹਿ ਦਈਏ ਕਿ ਮੁਲਾਜ਼ਮਾਂ ਦੀ ਹੜਤਾਲ ਦੇ ਕਾਰਨ ਜਿਹੜੇ ਯਾਤਰੀ ਸੀ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਹੋਏ ਦਿਖਾਈ ਦੇ ਰਹੇ ਸੀ। ਪੂਰੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਸੀ ਇਹੀ ਬਣੇ ਹੋਏ ਸੀ, ਕਿਉਂਕਿ ਕਾਫੀ ਜ਼ਿਆਦਾ ਜਿਹੜੇ ਮੁਲਾਜ਼ਮ ਨੇ ਉਹ ਕੱਚੇ ਨੇ, ਠੇਕਾ ਭਰਤੀ ਨੇ, ਜਿਸ ਦੇ ਕਾਰਨ ਜਿਹੜਾ ਉਹਨਾਂ ਨੂੰ ਰੈਗੂਲਰ ਕਰਨ ਦੇ ਲਈ ਇਹਨਾਂ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਹੈ ਜਿਹੜੀ ਉਹ ਕੀਤੀ ਗਈ ਸੀ। ਇਹ 3 ਰੋਜ਼ਾ ਜਿਹੜੀ ਹੜਤਾਲ ਹੈ ਉਸ ਦੀ ਹੁਣ ਸਮਾਪਤੀ ਹੋ ਚੁੱਕੀ ਆ। ਕੱਲ੍ਹ ਤੋਂ ਜਿਹੜੀਆਂ ਸਰਕਾਰੀ ਬੱਸਾਂ ਨੇ, ਚਾਹੇ ਉਹ ਪੀਆਰਟੀਸੀ ਹੋਵੇ ਚਾਹੇ ਪਨ ਬੱਸ ਹੋਵੇ, ਹੁਣ ਫਿਰ ਸੜਕਾਂ ਤੇ ਚੱਲਦੀਆਂ ਦਿਖਣਗੀਆਂ, ਕਿਉਂਕਿ ਜਿਹੜੀ ਹੜਤਾਲ ਹੈ ਉਹ ਖਤਮ ਹੋ ਚੁੱਕੀ ਆ। 3 ਦਿਨਾਂ ਦੀ ਇਹ ਹੜਤਾਲ ਦਾ ਜਿਹੜਾ ਐਲਾਨ ਆ ਉਹ ਕੀਤਾ ਗਿਆ ਸੀ, ਪਰ ਦੂਸਰੇ ਦਿਨ ਹੀ ਜਿਹੜੀ ਹੜਤਾਲ ਹੈ ਉਹ ਖਤਮ ਕਰ ਦਿੱਤੀ ਗਈ ਹੈ, ਕਿਉਂਕਿ ਜਿਹੜਾ ਕੱਚੇ ਮੁਲਾਜ਼ਮ ਨੇ, ਚਾਹੇ ਉਹ ਪੀਆਰਟੀਸੀ ਦੇ ਹੋਣ ਚਾਹੇ ਫਿਰ ਪਨ ਬੱਸ ਦੇ ਹੋਣ, ਉਹਨਾਂ ਨੂੰ ਜਿਹੜੀ ਮੀਟਿੰਗ ਦਾ ਸੱਦਾ ਉਹ ਆ ਚੁੱਕਿਆ। 15 ਜਨਵਰੀ ਨੂੰ ਇਹਨਾਂ ਮੁਲਾਜ਼ਮਾਂ ਦੀ ਜਿਹੜੀ ਮੀਟਿੰਗ ਹੈ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਹੋਣ ਜਾ ਰਹੀ ਹੈ, ਜਿਸ ਦਾ ਜਿਹੜਾ ਭਰੋਸਾ ਮਿਲਣ ਤੋਂ ਬਾਅਦ ਹੀ ਜਿਹੜਾ ਇਹਨਾਂ ਦੇ ਵੱਲੋਂ ਜਿਹੜੇ ਮੁੱਖ ਜਿਹੜੇ ਇਹਨਾਂ ਦੇ ਆਗੂ ਸੀ ਉਹਨਾਂ ਦੇ ਵੱਲੋਂ ਹੜਤਾਲ ਖਤਮ ਕਰਨ ਦਾ ਜਿਹੜਾ ਐਲਾਨ ਹੈ ਉਹ ਕਰ ਦਿੱਤਾ ਗਿਆ। ਵੱਡੀ ਖਬਰ ਹੈ ਕਿ ਹੁਣ ਪੰਜਾਬ ਦੇ ਵਿੱਚ ਜਿਹੜਾ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੋਇਆ ਸੀ ਉਹ ਹੁਣ ਖੁੱਲ੍ਹ ਚੁੱਕਿਆ, ਹੜਤਾਲ ਹੈ ਜਿਹੜੀ ਖਤਮ ਹੋ ਚੁੱਕੀ ਆ। ਵੱਡੀ ਖਬਰ ਹੈ ਜਿਹੜੇ ਵੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਆ ਉਹਨਾਂ ਦੇ ਲਈ ਵੱਡੀ ਖਬਰ ਹੈ, ਕਿਉਂਕਿ ਲਗਾਤਾਰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਟਾਈਮ ਐਡਜਸਟ ਕਰਨ ਦਾ ਜਿਹੜਾ ਕਹਿ ਦਈਏ ਕਿ ਉਹਦੇ ਬਾਰੇ ਬੜੀ ਪਰੇਸ਼ਾਨੀ ਹੋ ਰਹੀ ਸੀ, ਕਿਉਂਕਿ ਜਿੱਥੇ 4 ਬੱਸਾਂ ਚੱਲਣੀਆਂ ਨੇ ਉੱਥੇ ਇੱਕ ਬੱਸ ਚੱਲ ਰਹੀ ਸੀ, ਜਿਸ ਦੇ ਕਾਰਨ ਸਵਾਰੀਆਂ ਵੀ ਪਰੇਸ਼ਾਨ ਸੀਗੀਆਂ, ਕੰਡਕਟਰ ਡਰਾਈਵਰ ਵੀ ਪਰੇਸ਼ਾਨ ਸੀਗੇ। ਤਾਂ ਹੁਣ ਉਹਨਾਂ ਦੀ ਪਰੇਸ਼ਾਨੀ ਜ਼ਰੂਰ ਦੂਰ ਹੋਵੇਗੀ, ਕਿਉਂਕਿ ਕੱਲ੍ਹ ਤੋਂ ਜਿਹੜਾ ਬੱਸਾਂ ਦੀ ਹੜਤਾਲ ਦਾ ਸਮਾਂ ਉਹ ਖਤਮ ਹੋ ਚੁੱਕਿਆ। ਕੱਲ੍ਹ ਸਵੇਰ ਤੋਂ ਜਿਹੜੀਆਂ ਪਹਿਲਾਂ ਦੀ ਤਰ੍ਹਾਂ ਚੱਲਦੀਆਂ ਸੀ ਬੱਸਾਂ, ਉਸੇ ਤਰ੍ਹਾਂ ਚੱਲਣਗੀਆਂ। ਜਿਹੜੇ ਪਹਿਲੇ ਟਾਈਮਾਂ ਤੇ ਆਉਂਦੀਆਂ ਸੀ, ਉਸੇ ਟਾਈਮਾਂ ਤੇ ਹੁਣ ਸਰਕਾਰੀ ਬੱਸਾਂ, ਚਾਹੇ ਉਹ ਪੀਆਰਟੀਸੀ ਹੋਵੇ, ਚਾਹੇ ਪਨ ਬੱਸ ਹੋਵੇ, ਉਹਨਾਂ ਦੀ ਹੁਣ ਮੁੜ ਸ਼ੁਰੂਆਤ ਹੋਣ ਜਾ ਰਹੀ ਆ, ਕਿਉਂਕਿ ਅੱਜ ਜਿਹੜਾ ਮੀਟਿੰਗ ਦਾ ਸਮਾਂ ਮਿਲ ਚੁੱਕਿਆ। ਕੱਚੇ ਮੁਲਾਜ਼ਮ ਨੇ ਜਿਹੜੇ, ਜਿਨ੍ਹਾਂ ਦੇ ਯੂਨੀਅਨ ਦੇ ਵੱਲੋਂ ਇਹ ਧਰਨਾ ਲਾਇਆ ਗਿਆ ਸੀ, ਤਾਂ ਉਹਨਾਂ ਮੁਲਾਜ਼ਮਾਂ ਨੂੰ ਜਿਹੜਾ ਉਹ ਬੁਲਾਵਾ ਆ ਚੁੱਕਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇਹ ਬੁਲਾਵਾ ਭੇਜਿਆ ਗਿਆ। ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾਊਗੀ, ਗੱਲਬਾਤ ਦੇ ਜ਼ਰੀਏ ਜਿਹੜਾ ਇਸ ਪੂਰੇ ਮਸਲੇ ਦਾ ਹੱਲ ਹੈ ਉਹ ਕੱਢਿਆ ਜਾਊਗਾ। ਤਾਂ 15 ਜਨਵਰੀ ਨੂੰ ਜਿਹੜੀ ਇਹ ਮੀਟਿੰਗ ਹੋਣ ਜਾ ਰਹੀ ਆ। ਹਜੇ ਜਿਹੜਾ ਜਗ੍ਹਾ ਦਾ ਕੋਈ ਨਿਸ਼ਚਿਤ ਨਹੀਂ ਕੀਤਾ ਗਿਆ, ਪਰ ਤਰੀਕ ਜ਼ਰੂਰ ਐਲਾਨ ਦਿੱਤੀ ਗਈ ਹੈ ਕਿ 15 ਜਨਵਰੀ ਨੂੰ ਜਿਹੜੀ ਉਹ ਪਨ ਬੱਸ ਪੀਆਰਟੀਸੀ ਮੁਲਾਜ਼ਮਾਂ ਦੇ ਨਾਲ ਜਿਹੜੀ ਮੀਟਿੰਗ ਹੈ ਉਹ ਕੀਤੀ ਜਾਊਗੀ, ਜਿਸ ਦੇ ਵਿੱਚ ਜਿਹੜਾ ਇਸ ਪੂਰੇ ਮਸਲੇ ਦਾ ਹੱਲ ਕੱਢਿਆ ਜਾਊਗਾ, ਕਿਉਂਕਿ ਕੱਚੇ ਮੁਲਾਜ਼ਮਾਂ ਦੇ ਵੱਲੋਂ ਇਹ ਜਿਹੜਾ ਧਰਨਾ ਹੈ, ਚੱਕਾ ਜਾਮ ਹੈ, ਉਸ ਦਾ ਐਲਾਨ ਕੀਤਾ ਗਿਆ ਸੀ। ਹਾਲਾਂਕਿ 2 ਦਿਨਾਂ ਦੇ ਵਿੱਚ ਜਿਹੜਾ ਸਵਾਰੀਆਂ ਨੂੰ ਬਹੁਤ ਪਰੇਸ਼ਾਨੀ ਹੋਈ ਆ, ਜਿਨ੍ਹਾਂ ਨੇ ਆਉਣਾ ਜਾਣਾ ਸੀਗਾ, ਕੁਝ ਮਰੀਜ਼ ਸੀਗੇ ਜ਼ਿਆਦਾ ਉਹਨਾਂ ਦੇ ਵਿੱਚ, ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਹੋਈ ਸੀ। ਜਿੱਦਾਂ ਅੱਜ ਜਿਹੜਾ ਚੰਡੀਗੜ੍ਹ ਦੇ ਵਿੱਚ 43 ਬੱਸ ਸਟੈਂਡ ਹੈ, ਜਿੱਥੋਂ ਜਿਹੜੇ ਮਰੀਜ਼ਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਦੇ ਨਾਲ ਵੀ ਜਿਹੜਾ ਕਾਫੀ ਉਹਨਾਂ ਦੇ ਵੱਲੋਂ ਜਿਹੜਾ ਰੋਸ ਜਤਾਇਆ ਜਾ ਰਿਹਾ ਸੀ ਕਿ ਅਸੀਂ ਦੂਰੋਂ ਆਏ ਹਾਂ, ਸਾਨੂੰ ਆਉਣ ਦੇ ਵਿੱਚ ਦਿੱਕਤ ਹੋ ਰਹੀ ਆ, ਲੇਟ ਹੋ ਗਏ, ਜਿਸ ਦੇ ਕਾਰਨ ਜਿਹੜਾ ਡਾਕਟਰਾਂ ਦਾ ਟਾਈਮ ਨਿਕਲ ਗਿਆ। ਤਾਂ ਇਦਾਂ ਦੀਆਂ ਜਿਹੜੀਆਂ ਕਾਫੀ ਪਰੇਸ਼ਾਨੀਆਂ ਸੀ ਉਹ ਸਵਾਰੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ। ਉਸ ਦੇ ਨਾਲ ਜਿਹੜੇ ਪੀਆਰਟੀਸੀ ਮੁਲਾਜ਼ਮ ਨੇ, ਉਹਨਾਂ ਨੂੰ ਵੀ ਜਿਹੜਾ ਇਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਸਵਾਰੀਆਂ ਜਦੋਂ ਵੀ ਬੱਸ ਲੱਗਦੀ ਸੀ ਤਾਂ ਸਵਾਰੀਆਂ ਜਿਹੜੀਆਂ ਭੱਜ ਭੱਜ ਕੇ ਉਹ ਬੱਸ ਦੇ ਵਿੱਚ ਚੜ੍ਹਦੀਆਂ ਸੀ, ਕਿਉਂਕਿ ਜਿਹੜੀਆਂ ਚਾਰ ਦੇ ਪਿੱਛੇ ਇੱਕ ਬੱਸ ਚੱਲਣੀ ਤਾਂ ਉਹ ਕਾਫੀ ਜ਼ਿਆਦਾ ਕਹਿ ਦਈਏ ਕਿ ਸਵਾਰੀ ਹੋ ਜਾਂਦੀ ਆ। ਖਚਾ ਖਚ ਜਿਹੜੀਆਂ ਭਰ ਕੇ ਬੱਸਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ। ਹਾਦਸਿਆਂ ਨੂੰ ਵੀ ਸੱਦਾ ਦੇਣ ਦਾ ਜਿਹੜਾ ਇੱਕ ਕਹਿ ਦਈਏ ਕਿ ਇਹ ਹੋ ਸਕਦਾ ਸੀ, ਹਾਦਸੇ ਵੀ ਹੋ ਸਕਦੇ ਸੀ। ਤਾਂ ਹੁਣ ਸਾਰੀਆਂ ਚਿੰਤਾ ਤੋਂ ਜਿਹੜਾ ਉਹ ਨਿਪਟਾਰਾ ਹੋਊਗਾ। ਕੱਲ ਤੋਂ ਜਿਹੜੀਆਂ ਸਰਕਾਰੀ ਬੱਸਾਂ ਨੇ, ਚਾਹੇ ਉਹ ਪੀਆਰਟੀਸੀ ਹੋਵੇ, ਚਾਹੇ ਪਨ ਬੱਸ ਹੋਵੇ, ਕੱਲ ਤੋਂ ਉਹ ਸਾਰੀਆਂ ਬੱਸਾਂ ਚੱਲਣਗੀਆਂ। ਜਿਵੇਂ ਪਹਿਲਾਂ ਜਿਹੜੇ ਟਾਈਮਾਂ ਤੇ ਆਉਂਦੀਆਂ ਸੀ, ਉਹੀ ਟਾਈਮਾਂ ਤੇ ਜਿਹੜਾ ਕੱਲ ਤੋਂ ਰੂਟੀਨ ਉਹਨਾਂ ਦੀ ਸ਼ੁਰੂ ਹੋ ਜਾਵੇਗੀ, ਕਿਉਂਕਿ ਹੁਣ ਉਹਨਾਂ ਨੂੰ ਜਿਹੜਾ ਭਰੋਸਾ ਮਿਲ ਚੁੱਕਿਆ, ਮੀਟਿੰਗ ਦਾ ਭਰੋਸਾ ਮਿਲ ਚੁੱਕਿਆ, ਗੱਲਬਾਤ ਦਾ ਭਰੋਸਾ ਮਿਲ ਚੁੱਕਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇਹ ਜਿਹੜਾ ਸੁਨੇਹਾ ਉਹਨਾਂ ਨੂੰ ਭੇਜਿਆ ਗਿਆ ਸੀ, 15 ਜਨਵਰੀ ਨੂੰ ਜਿਹੜਾ ਬੁਲਾਵਾ ਭੇਜਿਆ ਗਿਆ, 15 ਜਨਵਰੀ ਨੂੰ ਜਿਹੜਾ ਮੁਲਾਜ਼ਮਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਉਹ ਮੀਟਿੰਗ ਕਰਨਗੇ। ਜਿਹੜਾ ਇਸ ਪੂਰੇ ਮਸਲੇ ਦਾ ਹੱਲ ਹੈ ਉਹ ਗੱਲਬਾਤ ਦੇ ਜ਼ਰੀਏ ਕੱਢਿਆ ਜਾਊਗਾ। ਜਿਨ੍ਹਾਂ ਨੇ ਬੱਸਾਂ ਦੇ ਵਿੱਚ ਸਫ਼ਰ ਕਰਨਾ, ਉਹਨਾਂ ਦੇ ਲਈ ਵੱਡੀ ਖਬਰ ਹੈ ਕਿ ਹੁਣ ਕੱਲ ਤੋਂ ਜਿਹੜੀ ਹੜਤਾਲ ਹੈ ਉਹ ਖਤਮ ਹੋ ਚੁੱਕੀ ਆ। ਕੱਲ ਤੋਂ ਜਿਹੜੀਆਂ ਸਰਕਾਰੀ ਬੱਸਾਂ ਸੀ, ਪੀਆਰਟੀਸੀ ਬੱਸ, ਪਨ ਬੱਸ, ਕੱਲ ਤੋਂ ਪਹਿਲਾਂ ਵਾਂਗ ਹੀ ਉਹ ਸੜਕਾਂ ਤੇ ਦੌੜਦੀਆਂ ਹੋਈਆਂ ਨਜ਼ਰ ਆਉਣਗੀਆਂ।